ਇੱਕ ਕਰੋੜਪਤੀ ਪਰਿਵਾਰ ਦੀ ਇਹੋ ਜਿਹੀ ਕਹਾਣੀ ਜਿੱਥੇ ਪਿਓ ਨੇ ਆਪਣੇ ਧੀ ਅਤੇ ਪੁੱਤ ਦੋਹਾਂ ਨੂੰ ਬਰਾਬਰ ਸਮਝਿਆ। ਉਹਨਾਂ ਦੀ ਸੋਚ ਇਹ ਸੀ ਕਿ ਮੈਂ ਦੋਹਾਂ ਦੇ ਵਿੱਚ ਹੀ ਆਪਣੀ ਜਾਇਦਾਦ ਦੀ ਵੰਡ ਕਰਨੀ ਹੈ, ਪਰ ਇਹ ਨਹੀਂ ਪਤਾ ਸੀ ਕਿ ਇਹੀ ਕਾਰਨ ਉਹਨਾਂ ਦੇ ਘਰ ਦੇ ਵਿੱਚ ਸਭ ਤੋਂ ਵੱਡੇ ਲੜਾਈ ਅਤੇ ਕਲੇਸ਼ ਦਾ ਕਾਰਨ ਬਣਨਾ ਹੈ। ਜਦੋਂ ਤੱਕ ਤਾਂ ਪਿਤਾ ਜਿਉਂਦੇ ਸੀ ਸਭ ਕੁਝ ਠੀਕ ਚੱਲਦਾ ਰਿਹਾ, ਪਰ ਜਿਵੇਂ ਹੀ ਇਸ ਪਿਤਾ ਦੀ ਜਾਨ ਜਾਂਦੀ ਹੈ, ਜਿਨ੍ਹਾਂ ਦਾ ਨਾਮ ਹਰਸ਼ਵਰਧਨ ਸੀ, ਉਸ ਮਗਰੋਂ ਉਹਨਾਂ ਦੀ ਧੀ ਮਨੀਸ਼ਾ ਦੇ ਨਾਲ ਘਰ ਦੇ ਵਿੱਚ ਦੁਰਵਿਵਹਾਰ ਸ਼ੁਰੂ ਹੋ ਗਿਆ। ਇਸ ਧੀ ਨੂੰ ਉਸਦੇ ਹੀ ਘਰ ਦੇ ਵਿੱਚ ਰੋਟੀ ਪਾਣੀ ਨਹੀਂ ਪੁੱਛੀ ਜਾਂਦੀ ਸੀ ਅਤੇ ਨਾ ਹੀ ਉਸ ਦੇ ਨਾਲ ਕੋਈ ਗੱਲਬਾਤ ਸਾਂਝੀ ਕੀਤੀ ਜਾਂਦੀ ਸੀ ਅਤੇ ਬਦ ਤੋਂ ਬਦਤਰ ਹਾਲਾਤ ਤਾਂ ਉਦੋਂ ਬਣ ਗਏ ਜਦੋਂ ਇਸ ਭੈਣ ਦੇ ਵੱਲੋਂ ਆਪਣੇ ਭਰਾ ਨੂੰ ਪ੍ਰਾਪਰਟੀ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਕਿਉਂਕਿ ਉਹ ਇਸ ਨੂੰ ਆਪਣੇ ਪਿਤਾ ਦਾ ਆਖਰੀ ਤੋਹਫ਼ਾ ਸਮਝਦੀ ਸੀ। ਪਿਤਾ ਦੀ ਜਾਨ ਕੈਂਸਰ ਕਾਰਨ ਗਈ। ਮਹਿਜ਼ ਕੁਝ ਹੀ ਸਮੇਂ ਦੇ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਇਸ ਬਿਮਾਰੀ ਦੇ ਨਾਲ ਜੂਝ ਰਹੇ ਨੇ, ਇਲਾਜ ਦੇ ਦੌਰਾਨ ਹੀ ਉਹਨਾਂ ਦੀ ਜਾਨ ਚਲੀ ਗਈ ਅਤੇ ਘਰ ਦੇ ਵਿੱਚ ਉਸ ਤੋਂ ਬਾਅਦ ਦੁੱਖ, ਸੰਨਾਟਾ ਅਤੇ ਇਹੋ ਜਿਹਾ ਕਲੇਸ਼ ਖੜਾ ਹੋ ਗਿਆ ਜਿਸ ਦਾ ਕਿ ਸਾਰਾ ਸੰਤਾਪ ਇਸ ਧੀ ਨੂੰ ਹੰਢਾਉਣਾ ਪਿਆ। ਭਰਾ ਨੇ ਵਿਆਹ ਵੀ ਕਰਵਾ ਲਿਆ, ਪਰ ਫਿਰ ਵੀ ਉਸ ਦੀ ਸੋਚ ਬਦਲੀ ਨਹੀਂ। ਘਰ ਦੇ ਵਿੱਚ ਜਿਹੜੀ ਭਾਬੀ ਆਈ ਉਹ ਵੀ ਇਹੋ ਜਿਹੀ ਕਿ ਉਸਨੇ ਨਾ ਸਿਰਫ ਇਸ ਕੁੜੀ ਦੇ ਭਰਾ ਦੇ ਨਾਲ ਮਿਲ ਕੇ ਸਗੋਂ ਇੱਕ ਹੋਰ ਬੰਦਾ ਬਾਹਰੋਂ ਬੁਲਾਇਆ ਜੋ ਕਿ ਇਸ ਭਾਬੀ ਦਾ ਹੀ ਆਸ਼ਿਕ ਦੱਸਿਆ ਜਾਂਦਾ ਹੈ। ਇਹਨਾਂ ਤਿੰਨਾਂ ਦੇ ਵੱਲੋਂ ਮਿਲ ਕੇ ਇੱਕ ਮਾਸੂਮ ਕੁੜੀ ਦੀ ਜਾਨ ਲੈ ਲਈ ਗਈ। ਕਿਸ ਤਰੀਕੇ ਦੇ ਨਾਲ ਲਈ ਗਈ ਅਤੇ ਕਿਵੇਂ ਇਹਨਾਂ ਨੂੰ ਫੜਿਆ ਗਿਆ, ਇਹ ਬੇਹੱਦ ਹੀ ਖੌਫਨਾਕ ਅਤੇ ਸੁਣਨ ਵਾਲਾ ਹੈ, ਕਿਉਂਕਿ ਲੋਕਾਂ ਨੂੰ ਇਹ ਇਹੀ ਦਿਖਾ ਰਹੇ ਸੀ ਕਿ ਸਾਡੀ ਧੀ ਹੀ ਗਲਤ ਹੈ, ਘਰ ਦੀ ਕੁੜੀ ਹੀ ਗਲਤ ਹੈ ਅਤੇ ਉਹ ਕਿਸੇ ਮੁੰਡੇ ਦੇ ਨਾਲ ਘਰੋਂ ਭੱਜ ਚੁੱਕੀ ਹੈ। ਹਰ ਰੋਜ਼ ਦੀ ਤਰ੍ਹਾਂ ਆਪਣਾ ਰੂਟੀਨ ਫੋਲੋ ਕਰਦੇ ਹੋਏ ਜਦੋਂ ਕਜ਼ਨ ਸਿਮਰਨ ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਮਨੀਸ਼ਾ ਕਿੱਥੇ ਹੈ, ਤਾਂ ਉਸ ਨੂੰ ਇਹ ਦੱਸਿਆ ਜਾਂਦਾ ਹੈ ਕਿ ਉਹ ਦਫ਼ਤਰ ਗਈ ਹੈ, ਆਫਿਸ ਗਈ ਹੈ। ਆਫਿਸ ਦੇ ਵਿੱਚੋਂ ਹੀ ਕਿਸੇ ਕੁੜੀ ਤੋਂ ਪਤਾ ਲੱਗਦਾ ਹੈ ਕਿ ਉਹ ਆਫਿਸ ਨਹੀਂ ਪਹੁੰਚੀ, ਜੋ ਕਿ ਇਸ ਕੁੜੀ ਦੀ ਸਹੇਲੀ ਹੁੰਦੀ ਹੈ। ਇਸ ਮਗਰੋਂ ਹੀ ਸਾਰਾ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ। ਪੁਲਿਸ ਨੇ ਕਿਸ ਤਰ੍ਹਾਂ ਦੇ ਨਾਲ ਤਾਰ ਜੋੜੇ ਅਤੇ ਕਿੰਜ ਉਸ ਬੰਦੇ ਨੂੰ ਫੜਿਆ ਜੋ ਕਿ ਲੁਕ ਲੁਕ ਕੇ ਪੁਲਿਸ ਨੂੰ ਹੀ ਦੇਖਦਾ ਹੁੰਦਾ ਸੀ। ਇਸ ਬਾਰੇ ਇਹ ਸਾਰੀ ਕਹਾਣੀ ਹੈ, ਆਓ ਜਾਣਦੇ ਹਾਂ।
ਇੱਕ ਕਰੋੜਪਤੀ ਪਰਿਵਾਰ ਦੀ ਸੱਚੀ ਕਹਾਣੀ ਜੋ ਬਾਹਰੋਂ ਦੇਖਣ ਨੂੰ ਬੜਾ ਹੀ ਖੁਸ਼ਹਾਲ ਲੱਗਦਾ ਸੀ। ਲੋਕ ਚਾਹੁੰਦੇ ਸੀ ਕਿ ਉਹਨਾਂ ਦੀ ਵੀ ਜ਼ਿੰਦਗੀ ਇਸ ਪਰਿਵਾਰ ਦੇ ਤਰ੍ਹਾਂ ਦੀ ਹੋਵੇ ਜਿਵੇਂ ਦੇ ਇੱਥੋਂ ਦੇ ਪਰਿਵਾਰਕ ਮੈਂਬਰ ਜੀ ਰਹੇ ਨੇ, ਪਰ ਇਹ ਨਹੀਂ ਪਤਾ ਸੀ ਕਿ ਇਹਨਾਂ ਲੋਕਾਂ ਦੇ ਅੰਦਰ ਕਿੰਨਾ ਜ਼ਹਿਰ ਭਰਿਆ ਅਤੇ ਸ਼ਕਲ ਤੋਂ ਦੇਖਣ ਵਾਲੇ ਹੀ ਅਮੀਰ ਅੰਦਰੋਂ ਕਿੰਨੇ ਗਰੀਬ ਨੇ।
ਇਹ ਕਹਾਣੀ ਹਰਸ਼ਵਰਧਨ, ਉਸ ਦੀ ਪਤਨੀ ਅਤੇ ਦੋ ਬੱਚਿਆਂ ਦੀ ਹੈ। ਮੁੰਡਾ ਅਤੇ ਕੁੜੀ ਘਰ ਦੇ ਵਿੱਚ ਸੀ, ਜਿਨ੍ਹਾਂ ਦੇ ਨਾਮ ਮਨੀਸ਼ਾ ਅਤੇ ਮਨੀਸ਼ ਸੀ। ਮਨੀਸ਼ਾ, ਜਿਸ ਦੀ ਉਮਰ ਦਸ ਸਾਲ ਦੀ ਸੀ, ਪਿਓ ਦੀ ਲਾਡਲੀ ਧੀ ਸੀ। ਉਸ ਦੀ ਹਰ ਖੁਆਇਸ਼ ਪਿਓ ਦੇ ਵੱਲੋਂ ਪੂਰੀ ਕੀਤੀ ਜਾਂਦੀ ਸੀ ਅਤੇ ਇਸੇ ਕਰਕੇ ਉਸ ਦਾ ਬਾਕੀ ਦਾ ਪਰਿਵਾਰ ਉਸ ਤੋਂ ਜਲਦਾ ਵੀ ਸੀ ਅਤੇ ਉਸ ਨੂੰ ਆਪਣੀਆਂ ਗੱਲਾਂ ਤੋਂ ਅਲੱਗਾ ਵੀ ਰੱਖਦੇ ਸੀ, ਕਿਉਂਕਿ ਉਹ ਹਰ ਛੋਟੀ ਵੱਡੀ ਗੱਲ ਆਪਣੇ ਪਿਤਾ ਦੇ ਨਾਲ ਕਰਦੀ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਪਰਿਵਾਰ ਤੇ ਉਹ ਦਿਨ ਕਹਿਰ ਬਣ ਕੇ ਆਇਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪਿਓ ਹਰਸ਼ਵਰਧਨ ਨੂੰ ਕੈਂਸਰ ਹੈ। ਇਸੇ ਸਾਲ ਉਹਨਾਂ ਦੀ ਜਾਨ ਵੀ ਚਲੀ ਗਈ। ਸਭ ਤੋਂ ਵੱਡਾ ਝਟਕਾ ਅਤੇ ਸਦਮਾ ਇਹ ਧੀ ਦੇ ਲਈ ਸੀ। ਸਾਰਾ ਪਰਿਵਾਰ ਹੁਣ ਇਸ ਧੀ ਨੂੰ ਜਿਵੇਂ ਕਿ ਪਹਿਲਾਂ ਹੀ ਗੱਲਾਂ ਤੋਂ ਵੱਖ ਰੱਖਦਾ ਸੀ, ਹੁਣ ਵੀ ਉਸ ਨੂੰ ਇਗਨੋਰ ਕਰਨ ਲੱਗ ਪਿਆ। ਉਹਦੇ ਨਾਲ ਨਫ਼ਰਤ ਵੀ ਕਰਨ ਲੱਗ ਪਿਆ, ਕਿਉਂਕਿ ਜਦੋਂ ਉਹਨਾਂ ਨੇ ਪ੍ਰਾਪਰਟੀ ਦੇ ਕਾਗਜ਼ ਦੇਖੇ ਤਾਂ ਉਸ ਦੇ ਵਿੱਚ ਭੈਣ ਭਰਾ ਨੂੰ ਬਰਾਬਰ ਦਾ ਹਿੱਸੇਦਾਰ ਰੱਖਿਆ ਹੋਇਆ ਸੀ। ਮਹਿਜ਼ ਦਸ ਸਾਲ ਦੀ ਇਸ ਬੱਚੀ ਦੇ ਨਾਲ ਘਰ ਦੇ ਵਿੱਚ ਭੇਦਭਾਵ ਹੁੰਦਾ। ਮਾਂ ਅਕਸਰ ਇਹੀ ਕਹਿੰਦੀ ਕਿ ਮੈਂ ਇੰਜ ਪ੍ਰਾਪਰਟੀ ਨਹੀਂ ਵੰਡ ਦੇਣੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਇਸ ਦਾ ਅਸਲੀ ਹੱਕਦਾਰ ਸਿਰਫ ਉਸ ਦਾ ਪੁੱਤ ਮਨੀਸ਼ ਹੈ। ਪ੍ਰਾਪਰਟੀ ਭਰਾ ਦੇ ਨਾਮ ਲਵਾਉਣ ਦੇ ਲਈ ਜ਼ਿੱਦ ਕੀਤੀ ਜਾਂਦੀ ਅਤੇ ਮਨੀਸ਼ਾ ਨੂੰ ਬਾਰ-ਬਾਰ ਕਿਹਾ ਜਾਂਦਾ, ਪਰ ਉਹ ਇਹ ਪ੍ਰਾਪਰਟੀ ਆਪਣੇ ਭਰਾ ਜਾਂ ਫਿਰ ਪਰਿਵਾਰਿਕ ਮੈਂਬਰਾਂ ਨੂੰ ਦੇਣ ਲਈ ਤਿਆਰ ਨਹੀਂ ਸੀ, ਕਿਉਂਕਿ ਉਸ ਦਾ ਇਹ ਮੰਨਣਾ ਸੀ ਕਿ ਮੇਰੇ ਪਾਪਾ ਦਾ ਇਹ ਗਿਫਟ ਹੈ ਅਤੇ ਮੈਨੂੰ ਉਹ ਜਾਂਦੇ ਜਾਂਦੇ ਦੇ ਕੇ ਗਏ ਨੇ, ਜਿਸ ਨੂੰ ਮੈਂ ਹਮੇਸ਼ਾ ਸੰਭਾਲ ਕੇ ਰੱਖਾਂਗੀ। ਹੁਣ ਭਰਾ ਦਾ ਵਿਆਹ ਵੀ ਘਰ ਦੇ ਵਿੱਚ ਰੱਖ ਦਿੱਤਾ ਗਿਆ, ਪਰ ਫਿਰ ਵੀ ਉਸ ਦੀ ਭੈਣ ਮਨੀਸ਼ਾ ਦੇ ਨਾਲ ਹਾਲਾਤ ਅਤੇ ਰਿਸ਼ਤਾ ਨਹੀਂ ਸੁਧਰਿਆ। ਮਨੀਸ਼ਾ ਨੂੰ ਸੀ ਕਿ ਘਰ ਦੇ ਵਿੱਚ ਜਦੋਂ ਹੁਣ ਭਾਬੀ ਆਏਗੀ ਤਾਂ ਮਾਹੌਲ ਬਦਲੇਗਾ। ਸ਼ੁਰੂਆਤੀ ਦਿਨਾਂ ਦੇ ਵਿੱਚ ਹੋਇਆ ਵੀ ਇੰਝ ਹੀ ਕਿ ਭਾਬੀ ਦੇ ਵੱਲੋਂ ਮਨੀਸ਼ਾ ਨੂੰ ਇੱਕ ਧੀ ਦੀ ਤਰ੍ਹਾਂ ਪਿਆਰ ਕੀਤਾ ਜਾਣ ਲੱਗਿਆ। ਪਰ ਇੱਕ ਦਿਨ ਮਨੀਸ਼ਾ ਨੇ ਗਲਤੀ ਦੇ ਨਾਲ ਆਪਣੀ ਭਾਬੀ ਦਾ ਫੋਨ ਦੇਖ ਲਿਆ, ਜਿਸ ਤੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਭਾਬੀ ਦੇ ਕਿਸੇ ਹੋਰ ਦੇ ਨਾਲ ਸਬੰਧ ਨੇ, ਕਿਸੇ ਹੋਰ ਮੁੰਡੇ ਨੂੰ ਉਹ ਡੇਟ ਕਰ ਰਹੀ ਹੈ। ਉਸ ਦਾ ਨਾਮ ਵੀ ਪਤਾ ਲੱਗ ਗਿਆ ਸੀ ਅਤੇ ਪਵਨ ਨਾਮ ਦੇ ਮੁੰਡੇ ਦੇ ਨਾਲ ਉਸ ਦੀ ਭਾਬੀ ਚੱਕਰ ਦੇ ਵਿੱਚ ਸੀ। ਪਰ ਉਹ ਇਹ ਵਾਲਾ ਸੀਕਰੇਟ ਕਿਸੇ ਦੇ ਨਾਲ ਸ਼ੇਅਰ ਨਹੀਂ ਕਰ ਪਾਈ। ਸਿਰਫ ਭਾਬੀ ਦੇ ਨਾਲ ਹੀ ਉਸਨੇ ਗੱਲ ਕੀਤੀ ਤਾਂ ਕਿ ਉਸ ਨੂੰ ਸੁਧਾਰਿਆ ਜਾ ਸਕੇ ਅਤੇ ਗੱਲ ਨੂੰ ਹੋਰ ਨਾ ਵਿਗਾੜਿਆ ਜਾਵੇ। ਪਰ ਇਸ ਮਗਰੋਂ ਹੁਣ ਭਾਬੀ, ਜਿਹੜੇ ਕਿ ਉਸਦੇ ਹੱਕ ਦੇ ਵਿੱਚ ਬੋਲਦੀ ਸੀ, ਹੁਣ ਉਹ ਵੀ ਉਸਦੇ ਖਿਲਾਫ ਹੋ ਗਈ। ਇੰਨਾ ਹੀ ਨਹੀਂ, ਉਸਨੇ ਮਨੀਸ਼ਾ ਦੇ ਭਰਾ ਮਨੀਸ਼ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਉਸਨੂੰ ਰੋਟੀ ਤੱਕ ਹੁਣ ਨਹੀਂ ਦਿੱਤੀ ਜਾਂਦੀ ਸੀ। ਪ੍ਰਾਪਰਟੀ ਦੇ ਲਈ ਝਗੜਾ ਵੱਧਦਾ ਗਿਆ ਤੇ ਉਸ ਦੇ ਨਾਲ ਕੁੱਟਮਾਰ ਵੀ ਹੋਣ ਲੱਗੀ। ਇੱਕ ਦਿਨ ਕਮਰੇ ਦੇ ਵਿੱਚ ਪਵਨ ਅਤੇ ਭਾਬੀ ਦੋਵੇਂ ਜਾਣੇ ਸੀ। ਮਨੀਸ਼ਾ ਉਸ ਦਿਨ ਆਪਣੇ ਕੰਮ ਤੋਂ ਛੇਤੀ ਵਾਪਸ ਆ ਗਈ। ਕਰੀਬ ਸਾਢੇ ਕੁ ਚਾਰ ਵਜੇ ਜਦੋਂ ਉਹ ਆਈ ਤਾਂ ਉਸਨੇ ਦੇਖਿਆ ਕਿ ਕਮਰੇ ਦੇ ਵਿੱਚ ਪਵਨ ਅਤੇ ਉਸਦੀ ਭਾਬੀ ਸੀ।
ਉਸਨੇ ਚਾਹਿਆ ਤਾਂ ਇਹ ਸੀ ਕਿ ਮੈਂ ਇਹਨਾਂ ਦੀ ਫੋਟੋ ਖਿੱਚ ਲਵਾਂ ਅਤੇ ਸਾਰੀ ਚੈਟ ਸਮੇਤ ਸਬੂਤ ਆਪਣੇ ਭਰਾ ਨੂੰ ਦੇ ਦੇਵਾਂ, ਕਿਉਂਕਿ ਉਸਦੀ ਜ਼ਿੰਦਗੀ ਖਰਾਬ ਕੀਤੀ ਜਾ ਰਹੀ ਹੈ। ਪਰ ਜਦੋਂ ਭੈਣ ਨੇ ਇਹ ਸਭ ਕੁਝ ਕੀਤਾ ਤਾਂ ਇਹ ਉਸ ਦੇ ਉੱਪਰ ਹੀ ਭਾਰੀ ਪੈ ਗਿਆ। ਭਾਬੀ ਨੇ ਮਨੀਸ਼ਾ ਨੂੰ ਹੀ ਫਸਾ ਦਿੱਤਾ। ਭਾਬੀ ਨੇ ਕਿਹਾ ਕਿ ਇਹ ਪਵਨ ਉਸੇ ਦਾ ਹੀ ਕੋਈ ਜਾਣਕਾਰ ਹੈ, ਇਸ ਦਾ ਹੱਲ ਕੀਤਾ ਜਾਵੇ। ਅਤੇ ਹੁਣ ਭਾਬੀ ਨੇ ਆਪਣੇ ਬॉयਫ੍ਰੈਂਡ ਅਤੇ ਹਸਬੈਂਡ ਨੂੰ ਵੀ ਇਹ ਕਹਿ ਦਿੱਤਾ ਕਿ ਮਨੀਸ਼ਾ ਦਾ ਸਾਨੂੰ ਕੋਈ ਹੱਲ ਕਰਨਾ ਪਵੇਗਾ। ਦੋ ਹਜ਼ਾਰ ਤੇਈ ਦੇ ਵਿੱਚ ਭਰਾ ਤੇ ਭਾਬੀ ਨੇ ਦਵਾਈ ਘੋਲ ਕੇ ਮਨੀਸ਼ਾ ਨੂੰ ਰੋਟੀ ਖਵਾ ਦਿੱਤੀ। ਇਸ ਤੋਂ ਬਾਅਦ ਭਾਬੀ ਨੇ ਹੱਥ ਫੜੇ, ਭਰਾ ਨੇ ਲੱਤਾਂ ਅਤੇ ਪਵਨ ਨੇ ਉਸ ਨੂੰ ਮਾਰ ਦਿੱਤਾ। ਇੱਕ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਜਵਾਨ ਭੈਣ ਨੂੰ ਉਸ ਦੇ ਹੀ ਭਰਾ ਭਾਬੀ ਸਮੇਤ ਭਾਬੀ ਦੇ ਬॉयਫ੍ਰੈਂਡ ਦੇ ਵੱਲੋਂ ਮਿਲ ਕੇ ਮਾਰਿਆ ਗਿਆ। ਪਤੀ ਨੂੰ ਹਾਲਾਂਕਿ ਹੁਣ ਤੱਕ ਨਹੀਂ ਪਤਾ ਸੀ ਕਿ ਇਹ ਮੇਰੀ ਘਰਵਾਲੀ ਦਾ ਬॉयਫ੍ਰੈਂਡ ਹੈ। ਇਸ ਤੋਂ ਬਾਅਦ ਅਗਲਾ ਕੰਮ ਸੀ ਇਸ ਲਾਸ਼ ਨੂੰ ਟਿਕਾਣੇ ਲਗਾਉਣਾ। ਬੈਗ ਦੇ ਵਿੱਚ ਇਸ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਸੂਟਕੇਸ ਬੰਦ ਨਾ ਹੋਇਆ ਤਾਂ ਉਸ ਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ ਤਾਂ ਕਿ ਇਸ ਨੂੰ ਇੱਕ ਸੂਟਕੇਸ ਦੇ ਵਿੱਚ ਫਿੱਟ ਕੀਤਾ ਜਾ ਸਕੇ। ਇੱਥੇ ਹੀ ਜਿੱਥੇ ਬੈਗ ਨੂੰ ਸੁੱਟਿਆ ਗਿਆ, ਉੱਥੇ ਮਿੱਟੀ ਗਿੱਲੀ ਸੀ, ਜਿਸ ਦੇ ਕਾਰਨ ਅੱਗ ਸੁਲਗਦੀ ਰਹੀ, ਚੰਗੀ ਤਰ੍ਹਾਂ ਇਹ ਜਲਿਆ ਨਹੀਂ। ਅਤੇ ਸਵੇਰ ਸਮੇਂ ਜਦੋਂ ਇੱਕ ਵਿਅਕਤੀ ਸੈਰ ਕਰ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਇੱਥੇ ਕੋਈ ਨਵਾਂ ਬੈਗ ਜਲ ਰਿਹਾ ਹੈ ਅਤੇ ਇਸ ਦੇ ਵਿੱਚੋਂ ਹੱਡੀਆਂ ਜਲਣ ਵਰਗੀ ਬਦਬੂ ਵੀ ਆ ਰਹੀ ਹੈ। ਉਸਨੇ ਇਹ ਸਾਰੀ ਜਾਣਕਾਰੀ ਪੁਲਿਸ ਨੂੰ ਦਿੱਤੀ। ਇਸ ਮਗਰੋਂ ਜਦੋਂ ਪੁਲਿਸ ਨੇ ਸੀਸੀਟੀਵੀ ਚੈੱਕ ਕੀਤਾ ਤਾਂ ਇਸ ਦੇ ਵਿੱਚ ਇੱਕ ਗੱਡੀ ਆਉਂਦੀ ਦਿਖਾਈ ਦਿੱਤੀ ਅਤੇ ਇੱਥੇ ਸੂਟਕੇਸ ਨੂੰ ਸੁੱਟ ਕੇ ਜਾਂਦੀ ਵੀ ਦਿਖੀ। ਇਸ ਗੱਡੀ ਦੇ ਨੰਬਰ ਤੋਂ ਪਤਾ ਲੱਗਿਆ ਕਿ ਇਸ ਦਾ ਐਡਰੈਸ ਪਾਣੀਪਤ ਹੈ, ਗੱਡੀ ਦੇ ਨੰਬਰ ਤੋਂ। ਅਤੇ ਹੁਣ ਇਸ ਤੋਂ ਬਾਅਦ ਇਹ ਵੀ ਪਤਾ ਲੱਗ ਗਿਆ ਕਿ ਇਹ ਗੱਡੀ ਪਵਨ ਲੈ ਕੇ ਗਿਆ ਸੀ। ਇਸ ਮਗਰੋਂ ਹੁਣ ਕੁੜੀ ਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਕੀਤੀ ਗਈ, ਜਿਸ ਦੇ ਵਿੱਚ ਭਰਾ ਤੇ ਭਾਬੀ ਸ਼ਾਮਿਲ ਸੀ। ਪਰਿਵਾਰ ਇੱਕ ਨਾਰਮਲ ਤਰੀਕੇ ਦੇ ਨਾਲ ਆਪਣਾ ਨਾਰਮਲ ਦਿਨ ਬਤੀਤ ਕਰ ਰਿਹਾ ਸੀ, ਪਰ ਜਦੋਂ ਕੁੜੀ ਕੰਮ ਤੇ ਨਾ ਪਹੁੰਚੀ ਤਾਂ ਉੱਥੇ ਕੰਮ ਕਰਦੀ ਇੱਕ ਨਾਲ ਦੀ ਕੁੜੀ ਨੂੰ ਇਹ ਸ਼ੱਕ ਹੋਇਆ ਕਿ ਜ਼ਰੂਰ ਉਸਦੇ ਭਰਾ ਭਾਬੀ ਨੇ ਕੁਝ ਕੀਤਾ ਹੋਣਾ, ਕਿਉਂਕਿ ਉਹ ਹਰੇਕ ਗੱਲ ਉਸ ਦੇ ਨਾਲ ਸ਼ੇਅਰ ਕਰਦੀ ਸੀ। ਹੁਣ ਇਸ ਸਹੇਲੀ ਨੇ ਹੀ ਮਨੀਸ਼ਾ ਦੇ ਇੱਕ ਕਜ਼ਨ ਨੂੰ, ਜਿਸ ਦਾ ਨਾਮ ਸਿਮਰਨ ਸੀ, ਜਾ ਕੇ ਕਿਹਾ ਕਿ ਉਸ ਨੂੰ ਦੇਖਿਆ ਜਾਵੇ ਕਿ ਉਹ ਆਖਿਰਕਾਰ ਦਫ਼ਤਰ ਕਿਉਂ ਨਹੀਂ ਆਈ। ਕਦੇ ਵੀ ਉਹ ਬਿਨਾਂ ਛੁੱਟੀ ਲਏ ਇਸ ਤਰ੍ਹਾਂ ਕੰਮ ਤੋਂ ਕਿਧਰੇ ਹੋਰ ਨਹੀਂ ਜਾਂਦੀ ਸੀ। ਇਸ ਦੇ ਚਲਦੇ ਹੋਏ ਹੁਣ ਸਿਮਰਨ, ਜੋ ਕਿ ਇਸ ਕੁੜੀ ਦਾ ਕਜ਼ਨ ਸੀ, ਉਹਨੇ ਪੁਲਿਸ ਦੇ ਕੋਲ ਜਾ ਕੇ ਮਿਸਿੰਗ ਰਿਪੋਰਟ ਲਿਖਾਈ। ਪੁਲਿਸ ਦੇ ਵੱਲੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਭਾਬੀ ਸ਼ਿਖਾ ਰੋ ਰੋ ਕੇ ਕਹਿੰਦੀ ਹੈ ਕਿ ਮੇਰੀ ਨਨਾਣ ਕਿਸੇ ਮੁੰਡੇ ਦੇ ਨਾਲ ਭੱਜ ਗਈ। ਪੁਲਿਸ ਨੂੰ ਸ਼ੱਕ ਹੋਇਆ, ਫੋਨ ਟਰੇਸ ਕੀਤਾ ਗਿਆ ਤਾਂ ਪਾਇਆ ਗਿਆ ਕਿ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਲੋਕੇਸ਼ਨ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਸੂਟਕੇਸ ਵਾਲੀ ਥਾਂ ਤੇ ਭਰਾ ਤੇ ਭਾਬੀ ਗਏ ਸਨ।
ਭਰਾ ਨੇ ਦੱਸਿਆ ਕਿ ਰਾਹ ਦੇ ਵਿੱਚ ਉਹ ਸਾਡੇ ਰੋੜਾ ਸੀ, ਪ੍ਰਾਪਰਟੀ ਸਾਨੂੰ ਨਹੀਂ ਦੇ ਰਹੀ ਸੀ, ਜਿਸ ਦੇ ਚਲਦੇ ਹੋਏ ਅਸੀਂ ਉਸ ਨੂੰ ਮਾਰ ਦਿੱਤਾ। ਇਸ ਮਗਰੋਂ ਭਰਾ ਤੇ ਭਾਬੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰ ਪਵਨ ਹਲੇ ਵੀ ਫਰਾਰ ਸੀ। ਪੁਲਿਸ ਨੇ ਹੁਣ ਸਬੂਤ ਇਕੱਠੇ ਕਰਨੇ ਸ਼ੁਰੂ ਕੀਤੇ। ਉਸ ਥਾਂ ਤੇ ਉਹ ਗਏ ਜਿੱਥੇ ਸੂਟਕੇਸ ਸੁੱਟਿਆ ਗਿਆ ਸੀ ਅਤੇ ਇੱਥੇ ਸੂਟਕੇਸ ਦੇ ਨਾਲ-ਨਾਲ ਮਿੱਟੀ ਅਤੇ ਹੋਰ ਚੀਜ਼ਾਂ ਦੇ ਸੈਂਪਲ ਲੈਂਦੇ ਹੋਏ ਉਹਨਾਂ ਨੂੰ ਲੱਗਿਆ ਕਿ ਕੋਈ ਬੰਦਾ ਇੱਥੇ ਹਰ ਰੋਜ਼ ਸਾਨੂੰ ਕੋਈ ਦੂਰੋਂ ਦੇਖ ਰਿਹਾ ਹੈ। ਦੂਰੋਂ ਦੇਖ ਰਿਹਾ ਇਹ ਬੰਦਾ ਕੋਈ ਹੋਰ ਨਹੀਂ ਸਗੋਂ ਪਵਨ ਹੀ ਸੀ। ਪੁਲਿਸ ਦੇ ਵੱਲੋਂ ਉਸ ਦੇ ਉੱਪਰ ਗੋਲੀ ਚਲਾਈ ਗਈ। ਉਹਨੇ ਵੀ ਜਵਾਬੀ ਕਾਰਵਾਈ ਕੀਤੀ, ਗੋਲੀ ਚਲਾ ਦਿੱਤੀ ਤੇ ਇਸ ਮਗਰੋਂ ਉਸ ਦੇ ਪੈਰ ਦੇ ਵਿੱਚ ਪੁਲਿਸ ਨੇ ਗੋਲੀ ਮਾਰੀ। ਹੁਣ ਤਿੰਨੋਂ ਜਾਣੇ ਫੜੇ ਜਾ ਚੁੱਕੇ ਨੇ। ਚੌਵੀ ਘੰਟੇ ਦੇ ਵਿੱਚ ਹੀ ਪੁਲਿਸ ਨੇ ਇਹ ਕੇਸ ਸੁਲਝਾ ਲਿਆ ਸੀ। ਇੱਕ ਨਵੰਬਰ ਦੋ ਹਜ਼ਾਰ ਤੇਈ ਦਾ ਇਹ ਸਾਰਾ ਮਾਮਲਾ, ਜਿਸ ਦੇ ਵਿੱਚ ਕਰੀਬ ਸੱਤ ਕਰੋੜ ਦੀ ਪ੍ਰਾਪਰਟੀ ਦੇ ਖਾਤਰ ਆਪਣੀ ਹੀ ਸਕੀ ਭੈਣ ਨੂੰ ਭਰਾ ਦੇ ਵੱਲੋਂ ਮਾਰ ਦਿੱਤਾ ਗਿਆ। ਜੇਕਰ ਉਸ ਦੀ ਸੂਝ-ਬੂਝ ਚੰਗੀ ਹੁੰਦੀ ਤਾਂ ਉਹ ਆਪਣੀ ਜ਼ਿੰਦਗੀ ਆਪਣੀ ਪਤਨੀ ਦੇ ਨਾਲ ਜੀ ਸਕਦਾ ਸੀ, ਪਰ ਉਸਨੇ ਉਹ ਪੈਸਿਆਂ ਦੇ ਖਾਤਰ ਜੋ ਉਸਦੇ ਭੈਣ ਦੇ ਹੀ ਸੀ, ਪਿਤਾ ਨੇ ਆਪਣੀ ਲਾਡਲੀ ਧੀ ਨੂੰ ਦਿੱਤੇ ਸੀ ਤਾਂ ਕਿ ਉਹਨੂੰ ਵੀ ਕਦੇ ਕੋਈ ਮੁਸ਼ਕਿਲ ਨਾ ਆਵੇ, ਉਹ ਹਥਿਆਣਾ ਚਾਹੁੰਦਾ ਸੀ, ਜਿਸ ਦੇ ਚਲਦੇ ਹੋਏ ਅੱਜ ਇਹ ਭਰਾ ਸਭ ਕੁਝ ਗਵਾ ਚੁੱਕਿਆ ਹੈ ਅਤੇ ਇੱਕ ਭੈਣ ਦੀ ਉਸਨੇ ਜ਼ਿੰਦਗੀ ਵੀ ਆਪਣੇ ਹੱਥੀਂ ਖਰਾਬ ਕਰ ਦਿੱਤੀ।
जब यहाँ धुआं उठ रहा था, इसमें बदबू आ रही थी।
अच्छा। हम्म,
मैंने भी देखा भाई क्या मामला है, देखा तो इसमें तो बॉडी पड़ी।
हम्म,
मैंने फिर पुलिस को फोन करा।
अच्छा, बॉडी किसकी है?
अब पता नहीं लड़की है या लड़का है, मेरी तो कुछ पहचान में आई नहीं।
लड़ पुलिस क्या कह रही है?
पुलिस पुलिस तो लड़की बता रही लड़की है।
अच्छा, क्या उम्र होगी?
उम्र तो मेरे अंदाजा अठारह साल भी हो सके। ये हाँ, आधी जल गई जी, आधी रह रही है।
अच्छा, डेड बॉडी जला दी।
बदमाश पवन पुत्र ओमपाल है, जो सिसाना का रहने वाला है। इसके द्वारा अभी हाल ही में मनीषा नाम की लड़की की हत्या मनीषा के भाई और उसकी भाभी के साथ मिलकर के की गई थी। आज मुठभेड़ में जो घायल बदमाश है उसके पास से घटना में प्रयुक्त तमंचा, कारतूस और खोखा बरामद किया गया है। साथ ही मृतका मनीषा की घड़ी एवं उसका आधार कार्ड बरामद हुआ है। पूछताछ में इसके द्वारा बताया गया कि इसने मनीषा की हत्या उसकी भाभी और उसके भाई के साथ मिलकर के की थी, जिससे कि पवन का उसकी भाभी यानी कि शिखा के साथ जो मधुर संबंध है उसमें कोई बाधा न रहे, साथ ही साथ मनीष को प्रॉपर्टी का पूरा पूरा हक मिल जाए। इस घटना में जो संलिप्त तीनों अभियुक्त उनको गिरफ्तार कर जेल भेजा जा रहा है।